ਸਰਹੱਦੀ ਪਿੰਡ ਡਲੀਰੀ ਦੀਆਂ ਮ\ ੜੀਆਂ ਵਿੱਚ ਇੱਕ ਨੌਜਵਾਨ 516 ਗ੍ਰਾਮ ਹੈਰੋਇਨ ਅਤੇ ਇੱਕ ਮੋਟਰਸਾਈਕਲ ਸਮੇਤ bsf ਅਤੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੇ ਕੀਤਾ ਕਾਬੂ, ਜਿਸ ਦੀ ਪਛਾਣ ਗੁਰਬਿੰਦਰ ਸਿੰਘ ਉਰਫ ਦਵਿੰਦਰ ਉਰਫ ਟੌਮ ਪੁੱਤਰ ਦਰਸ਼ਨ ਸਿੰਘ ਵਾਸੀ ਲੇਟ ਸੰਮਾ ਸਿੰਘ ਪਿੰਡ daliri ਥਾਣਾ khalrha, ਜਿਸ ਤੋਂ ਇੱਕ ਪੀਲੇ ਰੰਗ ਦਾ ਪੈਕਟ ਕੁੰਡੀ ਲੱਗਾ ਹੋਇਆ ਮਿਲਿਆ ਅਤੇ ਇੱਕ ਮੋਟਰਸਾਈਕਲ CD deluxe ਵੀ ਬਰਾਮਦ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਪੀਲੇ ਰੰਗ ਦੇ ਪੈਕਟ ਦਾ ਜਦੋਂ ਇਲੈਕਟ੍ਰੋਨਿਕ ਕੰਡੇ ਦੀ ਮਦਦ ਨਾਲ ਵਜ਼ਨ ਕਰਨ ਤੇ ਸਮੇਤ ਪੈਕਿੰਗ 596 ਗ੍ਰਾਮ ਹੋਇਆ, ਜਿਸ ਨੂੰ ਖੋਲ੍ਹਣ ਤੇ ਇਹ ਹੈਰੋਇਨ ਬਰਾਮਦ ਹੋਈ। ਇਸ ਮੌਕੇ ਪੁਲਿਸ ਵੱਲੋਂ ਮੁਕੱਦਮਾ ਦਰਜ ਕਰਕੇ ਇਸ ਦੇ ਖਿਲਾਫ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਦੇ ਨਾਲ ਵੀ ਤਿੰਨ ਹੋਰ ਦੋਸ਼ੀ ਸਨ ਜੋ ਕਿ ਭੱਜਣ ਵਿੱਚ ਫਰਾਰ ਹੋ ਗਏ, ਜਿਨ੍ਹਾਂ ਦੀ ਭਾਲ ਲਈ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਜਗ੍ਹਾ ਉੱਪਰ ਛਾਪੇਮਾਰੀ ਕੀਤੀ ਜਾ ਰਹੀ ਹੈ। ਵਿਸ਼ੇਸ਼ ਰਿਪੋਰਟ ਜਗਜੀਤ ਸਿੰਘ dall ਤੇ ਦਾਰਾ dall.